ਕੀ ਨਾਮ ਹੈ ਮਾਤਾ ਜੀ ਤੁਹਾਡਾ?
ਸੁਮਨ ਰਾਣੀ।
ਅੱਛਾ, ਤੁਸੀਂ ਇੰਨੇ ਚਿਰ ਤੋਂ ਗੁਰੂ ਨਾਨਕ ਬਸਤੀ ਦੇ ਵਾਸੀ ਹੋ, ਕੀ ਗੱਲਾਂ ਦੇ ਜੂਝ ਰਹੇ ਹੋ?
ਅਸੀਂ ਸੀਵਰੇਜ ਦੇ ਪਾਣੀ ਤੋਂ ਬਹੁਤ ਦੁਖੀ ਹਾਂ। ਬਹੁਤ ਗੰਦਾ ਪਾਣੀ ਹੈਗਾ, ਬੱਚੇ ਲੰਘ ਕੇ ਜਾਂਦੇ ਹੈਗੇ ਨੇ, ਬਿਮਾਰੀਆਂ ਫੈਲਣ ਦਾ ਡਰ ਹੈਗਾ। ਵੀ ਸਾਡੀ ਇਹ ਸਮੱਸਿਆ ਹੱਲ ਨਹੀਂ ਹੋ ਰਹੀ ਕਿਸੇ ਤਰੀਕੇ ਨਾਲ ਵੀ। ਵੀ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਮਰਜ਼ੀ ਕਰਨ ਸਾਡੀ।
ਅਫਸਰ ਨੂੰ ਮਿਲੇ ਨਹੀਂ ਇਸ ਗੱਲ ਨੂੰ? ਬਹੁਤ
ਮਿਲੇ ਆ ਬਹੁਤ ਵਾਰੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਸਾਡੀ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਮੁਹੱਲੇ ਦਾ ਕੁਛ ਨਾ ਕੁਛ ਕੀਤਾ ਜਾਵੇ, ਵੀ ਹੱਲ ਹੋਣਾ ਚਾਹੀਦਾ ਇਸ ਸਮੱਸਿਆ ਦਾ, ਸੀਵਰੇਜ ਦੇ ਪਾਣੀ ਦਾ। ਸੀਵਰੇਜ ਖੁੱਲ੍ਹਣੇ ਚਾਹੀਦੇ ਨੇ, ਸਾਡੀ ਇਹੀ ਬੇਨਤੀ ਹੈ।
ਸਾਡੇ ਜੈਂਟਸਾਂ ਨੇ ਧਰਨੇ ਲਾ ਲਾ ਦੇਖ ਲਏ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ ਜੀ?
ਸੋਨੂ ਕੁਮਾਰ ਜੀ।
ਅੱਛਾ, ਜਿਹੜਾ ਤੁਸੀਂ ਸੀਵਰੇਜ ਤੋਂ ਜੂਝ ਰਹੇ ਹੋ ਪਾਣੀ ਤੋਂ, ਕਿੰਨੇ ਚਿਰ ਤੋਂ ਜੂਝ ਰਹੇ ਹੋ, ਕੀ ਸਮੱਸਿਆ ਆ ਰਹੀ ਤੁਹਾਨੂੰ?
ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ ਲਗਭਗ 2 ਜਾਂ 2.5 ਮਹੀਨਿਆਂ ਤੋਂ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ। ਮੇਨ ਕੋਟਲੀ ਰੋਡ ਸੜਕ ਬਣਨ ਦੇ ਬਾਵਜੂਦ ਸਾਡੀ ਜੋ ਗਲੀ ਹੈ, ਇਹ ਨੀਵੇਂ ਪੱਧਰ ਤੇ ਹੋ ਕੇ ਜਿਹੜਾ ਸੀਵਰੇਜ ਹੈ, ਸੀਵਰੇਜ ਬਿਲਕੁਲ ਹੀ ਬਲੋਕ ਹੋਇਆ ਪਿਆ ਹੈਗਾ। ਔਰ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਟਿਊਸ਼ਨ ਜਾਂਦੇ ਨੇ, ਸ਼ਾਮ ਨੂੰ ਜਾਂਦੇ ਨੇ, ਰਾਤ ਨੂੰ ਹਨੇਰੇ ਆਉਂਦੇ ਨੇ ਕਿ ਉਹਨਾਂ ਦੇ ਜਦੋਂ ਗਲੀ ਦੇ ਵਿੱਚੋਂ ਆਉਂਦੇ ਨੇ, ਇੱਕ ਇੱਕ ਫੁੱਟ ਪਾਣੀ ਗਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ ਵੀ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਸਾਡੇ ਮੁਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਵੀ ਦੁਬਾਰਾ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕਿ ਇੱਥੋਂ ਜੋ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਬਜ਼ੁਰਗ ਜਾਂਦੇ ਨੇ, ਗਲੀ ਦੇ ਵਿੱਚੋਂ ਜਾਂਦੇ ਨੇ, ਪਾਣੀ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਉਹਨਾਂ ਨੂੰ। ਔਰ ਬਿਮਾਰੀਆਂ, ਭਿਆਨਕ ਭਿਆਨਕ ਬਿਮਾਰੀਆਂ ਵੀ ਬਹੁਤ ਲੱਗ ਚੁੱਕੀਆਂ ਨੇ ਬੱਚਿਆਂ ਨੂੰ। ਕਿ ਇਸ ਕਰਕੇ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਪਾਣੀ ਬਹੁਤ ਗੰਦਾ ਔਰ ਨਾਲੀਆਂ ਦੇ ਵਿੱਚ ਜਾਨਵਰ ਵਗੈਰਾ ਸਾਰੇ ਮਰੇ ਹੋਏ, ਜੋ ਵੀ ਹੈਗੇ ਨੇ ਕੀੜੇ ਮਕੌੜੇ ਬਾਹਰ ਆਉਂਦੇ ਨੇ ਪਾਣੀ ਦੇ ਵਿੱਚ, ਔਰ ਇਸ ਕਰਕੇ ਸਾਡੇ ਮੁਹੱਲੇ ਦਾ ਹੱਲ ਕੀਤਾ ਜਾਵੇ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅੱਛਾ ਜੀ।
ਅਸੀਂ ਗੁਰੂ ਨਾਨਕ ਨਗਰ ਕੋਟਲੀ ਕਲਾਂ ਰੋਡ ਤੇ ਰਹਿਣ ਵਾਲੇ ਹਾਂ।
ਗੱਲ ਇਹ ਹੈ ਕਿ ਸਾਡੇ ਮੁਹੱਲੇ ਦੇ ਵਿੱਚ ਸੀਵਰੇਜ ਜਿਹੜਾ ਪਾਣੀ ਹੈ, ਉਹ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਸਾਡੀ ਗਲੀ ਦੇ ਵਿੱਚ ਪਾਣੀ ਫਿਰਦਾ ਹੈ। ਪ੍ਰੋਬਲਮ ਇੱਥੋਂ ਤੱਕ ਆਈ ਖੜੀ ਹੈ ਕਿ ਲੋਕਾਂ ਦੇ ਘਰਾਂ ਅੰਦਰ ਜਿਹੜਾ ਪਾਣੀ, ਉਹ ਗੰਦਾ ਪਾਣੀ ਤੁਰਿਆ ਫਿਰਦਾ ਹੈ। ਬਾਰ-ਬਾਰ ਪ੍ਰਸ਼ਾਸਨ ਦੇ ਮੰਗ ਕਰਨ ਤੇ ਵੀ ਇੱਥੇ ਕਿਸੇ ਨੇ ਵੀ ਸਾਡੀ ਜਿਹੜੀ ਸਾਰ ਹੈ ਉਹ ਨਹੀਂ ਲਈ। ਅਸੀਂ ਕਈ ਵਾਰ ਮੌੜ ਸੀਵਰੇਜ ਸੁਧਾਰ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਵੀ ਤਕਰੀਬਨ ਤਿੰਨ ਚਾਰ ਵਾਰੀ ਐਸਡੀਐਮ ਦਫ਼ਤਰ ਮੌੜ ਦੇ ਅੱਗੇ ਧਰਨਾ ਦਿੱਤਾ ਹੈ ਔਰ ਉਹ ਧਰਨੇ ਦੇਣ ਦੇ ਬਾਵਜੂਦ ਵੀ ਇਸ ਪ੍ਰਸ਼ਾਸਨ ਨੇ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ। ਮਜਬੂਰਨ ਬਸ ਹੁਣ ਅਸੀਂ ਜਿਹੜਾ ਫੈਸਲਾ ਕੀਤਾ ਮੌੜ ਸੀਵਰੇਜ ਸੰਘਰਸ਼ ਕਮੇਟੀ ਵੱਲੋਂ ਇਸ ਮੁਹੱਲੇ ਸਹਿਯੋਗ ਨਾਲ, ਅਸੀਂ ਘੱਟੋ ਘੱਟ ਇੱਕ ਧਰਨਾ ਛੋਟੇ ਮੌੜ, ਇੱਕ ਮੌੜ ਕਲਾਂ ਔਰ ਇੱਕ ਧਰਨਾ ਬਸਤੀ ਵਿੱਚ ਦੇ ਕੇ ਹੁਣ ਸਾਨੂੰ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪੈਣਾ ਹੈ। ਇੱਥੋਂ ਤੱਕ ਕਿ ਜਾਂ ਸਾਨੂੰ ਸੜਕ ਜਾਮ ਕਰਨੀ ਪੈਣੀ ਹੈ ਜਾਂ ਫਿਰ ਮਜਬੂਰਨ ਬਸ ਸਾਨੂੰ ਐਸਡੀਐਮ ਦਫ਼ਤਰ ਨੂੰ ਗੇਟ ਨੂੰ ਜਾਂ ਜਿੰਦਾ ਲਾਉਣਾ ਪੈਣਾ ਹੈ। ਸੋ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਲੋਕਾਂ ਦਾ ਧਿਆਨ, ਬਿਮਾਰੀਆਂ ਦਾ ਧਿਆਨ 'ਚ ਰੱਖਦੇ ਹੋਏ ਇਹ ਸੀਵਰੇਜ ਦਾ ਕੋਈ ਠੋਸ ਪ੍ਰਬੰਧ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਇੱਥੋਂ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕੇ। ਔਰ punjab ਸਰਕਾਰ ਦਾ ਜਿਹੜਾ ਸਾਡਾ ਅਸੀਂ mla ਚੁਣਿਆ ਸੀ, mla ਸਾਹਿਬ ਸਾਨੂੰ ਕਿਤੇ ਦਿਖਾਈ ਨਹੀਂ ਦਿੰਦੇ, ਪਤਾ ਨਹੀਂ ਕਿੱਧਰ ਚਲੇ ਗਏ, ਉਹ ਲਾਪਤਾ ਹੋ ਗਏ। ਇਸ ਲਈ ਅਸੀਂ punjab ਸਰਕਾਰ ਤੋਂ, ਸਾਡੇ mla ਸਾਹਿਬ ਤੋਂ, ਡੀਸੀ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਕੋਈ ਜਲਦੀ ਤੋਂ ਜਲਦੀ ਐਕਸ਼ਨ ਲੈ ਕੇ ਜਿਹੜਾ ਉਹ ਸੀਵਰੇਜ ਸਿਸਟਮ ਵਿੱਚ ਸੁਧਾਰ ਕੀਤਾ ਜਾਵੇ।
ਕੀ ਨਾਮ ਹੈ ਤੁਹਾਡਾ ਭੈਣ ਜੀ?
ਪ੍ਰਦੀਪ ਕੌਰ।
ਅੱਛਾ, ਕਿਵੇਂ ਤੁਸੀਂ ਦੇਖ ਰਹੇ ਹੋ ਤੁਹਾਡੇ
ਸਾਡੇ ਤਾਂ ਜੀ ਬਹੁਤ ਬੁਰਾ ਹਾਲ ਹੈ ਮੁਹੱਲੇ 'ਚ, ਗੁਰੂ ਨਾਨਕ ਨਗਰ 'ਚ। ਇੱਕ ਵਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ, ਇੱਕ ਵਾਰ ਸਾਡੇ ਆ ਕੇ ਮੌਕਾ ਦੇਖ ਜਾਣ, ਆ ਕੇ ਸਾਡੀ ਗਲੀ ਦਾ ਹਾਲ ਦੇਖ ਲੈਣ ਵੀ ਕੀ ਹਾਲ ਹੋਇਆ ਪਿਆ। ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ ਨਾ, ਉਹ ਇੱਕ ਮਿੰਟ ਵੀ ਨਾ ਰਹਿਣ ਇੱਥੇ, ਜਿਵੇਂ ਅਸੀਂ ਰਹੀ ਜਾਂਦੇ ਇੰਨੇ ਗੰਦ 'ਚ। ਸਾਡਾ ਸਾਰੇ ਘਰਾਂ ਦਾ ਬੁਰਾ ਹਾਲ ਹੀ ਹੋਇਆ ਪਿਆ, ਸਭ ਦੇ ਅੰਦਰ ਹੀ ਪਾਣੀ ਜਾ ਰਿਹਾ ਹੈਗਾ ਤੇ ਗਲੀਆਂ 'ਚੋਂ ਲੰਘਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ। ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ ਜੀ ਅਸੀਂ।
ਪ੍ਰਸ਼ਾਸਨ ਨੂੰ ਮੰਗ ਨਹੀਂ ਕੀਤੀ ਇਸ ਬਾਰੇ?
ਅਸੀਂ ਬਹੁਤ ਜ਼ਿਆਦਾ, ਬਹੁਤ, ਸਾਨੂੰ ਪੂਰਾ ਸਾਲ ਹੋ ਗਿਆ ਫਿਰਦਿਆਂ ਨੂੰ। ਦਫ਼ਤਰਾਂ 'ਚ ਜਾਂਦੇ ਆ, ਧਰਨੇ ਲਾਉਂਦੇ ਆ ਸਾਡੇ ਜੈਂਟਸ ਤੇ ਸਾਰੇ ਕਿਤੇ ਤੁਰੇ ਫਿਰਦੇ ਹੈਗੇ, ਬਠਿੰਡੇ ਤੱਕ ਵੀ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਕੀ ਕਰੀਏ, ਅਸੀਂ ਬਹੁਤ ਹੀ ਜ਼ਿਆਦਾ ਦੁਖੀ ਹੋਏ ਪਏ ਹਾਂ ਅਸੀਂ ਤਾਂ। ਜਦੋਂ ਪਾਣੀ ਜ਼ਿਆਦਾ ਭਰ ਜਾਂਦਾ, ਇੱਕ ਅੱਧਾ ਟੈਂਕ ਲੈ ਕੇ ਜਾਂਦੇ ਆ ਭਰ ਕੇ ਪਾਣੀ ਦਾ, ਨਹੀਂ ਤਾਂ ਕੋਈ ਵੀ ਨਹੀਂ ਆਉਂਦਾ ਇੱਥੇ, ਦੇਖਣ ਵੀ ਨਹੀਂ ਆਉਂਦਾ ਗਾ।
ਹੋਰ ਕੀ ਕਹਿਣਾ ਚਾਹੁੰਦੇ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਤਾਂ ਬਸ ਇਹੀ ਕਹਿੰਦੇ ਹਾਂ ਵੀ ਸਾਡੇ ਤਾਂ ਆਹੀ ਸੀਵਰ ਦਾ ਹੱਲ ਪੂਰਾ ਕੀਤਾ ਜਾਵੇ ਤੇ ਸਾਰਾ ਸਾਡਾ ਸਿਸਟਮ, ਸਾਡਾ ਗਲੀ ਦਾ ਸਾਰਾ ਵਧੀਆ ਕਰ ਦੇਣ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਇਸ ਸੀਵਰ ਦੇ ਪਾਣੀ ਤੋਂ।
ਕੀ ਨਾਮ ਹੈ ਤੇਰਾ ਵੀਰੇ?
ਮੈਂ ਰਵਿੰਦਰ ਸਿੰਘ ਜੀ ਮੇਰਾ ਨਾਮ, ਵਾਸੀ ਮੋੜ ਮੰਡੀ, ਸ੍ਰੀ ਗੁਰੂ ਨਾਨਕ ਨਗਰ ਦਾ ਰਹਿਣ ਵਾਲਾ ਹਾਂ ਜੀ, ਵਾਰਡ ਨੰਬਰ 4 ਦਾ। ਮੇਰੇ ਮੁਹੱਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ। ਪੀਣ ਵਾਲੇ ਪਾਣੀ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਜੀ। ਮੇਰੇ ਵੱਲੋਂ, ਮੁਹੱਲੇ ਵੱਲੋਂ ਬਾਰ-ਬਾਰ ਜੇਈ ਬਲਜੀਤ ਸਿੰਘ ਐਕਸੀਅਨ ਨੂੰ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਮੇਰੀ ਸੀਐਮ ਸਾਹਿਬ ਕੋਲੋਂ ਇਹੀ ਬੇਨਤੀ ਹੈ ਵੀ ਸਾਡਾ ਮੋੜ ਹਲਕੇ ਦਾ mla ਨੂੰ ਬਦਲਿਆ ਜਾਵੇ, ਉਹਦੀ ਜਗ੍ਹਾ ਤੇ ਹਲਕਾ ਇੰਚਾਰਜ ਲਾਇਆ ਜਾਵੇ ਤੇ ਬਲਜੀਤ ਸਿੰਘ ਐਕਸੀਅਨ ਸੀਵਰੇਜ ਬੋਰਡ ਤੇ ਜੇਈ ਸ਼ਰਮਾ, ਇਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਜੋ ਕਿ ਇਹਨਾਂ ਨੂੰ ਪਤਾ ਲੱਗ ਜੇ ਵੀ ਕਿੰਨੇ ਲੋਕ ਔਖੇ ਨੇਗੇ, ਤੇ ਤਾਂ ਜੋ ਕਿ ਸਾਡਾ ਇਹ ਸੀਵਰੇਜ ਦਾ ਮਸਲਾ ਹੱਲ ਕੀਤਾ ਜਾਵੇ। ਨਿੱਕੇ ਨਿੱਕੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਜੀ ਨਿਕਲਣਾ ਜੀ, ਇੱਕੋ ਰਾਹ ਜਾਂਦਾ ਸਾਨੂੰ, ਕੋਈ ਹੋਰ ਰਾਹ ਨਹੀਂ ਜਾਂਦਾ ਤੇ ਬਾਹਲਾ ਬੁਰਾ ਹਾਲ ਹੈ ਜੀ ਨਿੱਕੇ ਨਿੱਕੇ ਬੱਚਿਆਂ ਦਾ, ਬਜ਼ੁਰਗਾਂ ਦਾ, ਲੇਡੀ ਦਾ ਜੀ। ਸੋ ਮੇਰੀ ਸੀਐਮ ਸਾਹਿਬ ਕੋਲ ਇਹੀ ਬੇਨਤੀ ਹੈ ਕਿ ਇਹਨਾਂ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ ਜੀ।
ਜਿਹੜਾ ਸਮੱਸਿਆ ਕਿੰਨੇ ਚਿਰ ਤੋਂ ਆ ਤੁਹਾਡੇ ਕੋਲ?
ਇਹ ਸਾਡੇ ਕਈ ਸਮੱਸਿਆ ਬਹੁਤ ਚਿਰ ਤੋਂ ਹੈ ਜੀ, ਘੱਟੋ ਘੱਟ ਜੀ ਮਹੀਨੇ ਵਾਂਗੂ ਹੋ ਗਿਆ ਜੀ ਜਦੋਂ ਦੀ ਸਾਡੇ ਸੜਕ ਬਣੀ ਹੈ। ਮੈਂ ਜੇਈ ਨੂੰ ਵਾਰ-ਵਾਰ ਬੇਨਤੀ ਕਰਦਾ ਵੀ ਇਹਦੇ ਵਿੱਚ ਉਹਨੇ ਜਦੋਂ ਸੜਕ ਬਣਾਈ ਸੀ, ਉਹਦੇ ਵਿੱਚ ਉਹਨੇ ਬੰਨ੍ਹ ਲਾਇਆ ਸੀਗਾ। ਮੈਂ ਇਹਨੂੰ ਕਿਹਾ ਵੀ ਉਹ ਖੁਲਵਾਇਆ ਜਾਵੇ, ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਕਰ ਰਿਹਾ ਬਲਜੀਤ ਸਿੰਘ ਐਕਸੀਅਨ ਤੇ ਜੇਈ ਲਖਨ ਸ਼ਰਮਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹਨਾਂ ਬੇਕਾਰ ਅਫਸਰਾਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਘਰੇ ਭੇਜਿਆ ਜਾਵੇ, ਤਾਂ ਜੋ ਕਿ ਹੋਰ ਇਹਨਾਂ ਦੀ ਜਗ੍ਹਾ ਤੇ ਕੰਮ ਕਰ ਸਕਣ।